हाँ जी, क्या मामला है सर?
ਸਭ ਮਾਮਲਾ ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਜਿੱਦਾਂ ਕਿ ਮਾਮਲਾ ਆਪਾਂ ਨੂੰ ਪਤਾ ਲੱਗਾ, ਸੁਣਨਾ ਚਾਹਿਆ, ਥੋੜੇ ਦਿਨ ਪਹਿਲਾਂ ਬਸਤੀ ਗੁਲਾਬਿਆ ਮਹੱਲੇ ਦੇ ਪ੍ਰਧਾਨ ਚੰਦਨ ਖੋਸਲਾ ਜੀ ਵੱਲੋਂ ਜੋ ਮਹਾਰਾਜ ਦੇ ਦਿਹਾੜੇ ਦੇ ਸ- ਉਪਲਕਸ਼ ਵਿੱਚ ਲੰਗਰ ਲਗਾਇਆ ਗਿਆ ਸੀ, ਉਹ ਪਾਰਟੀ ਦੂਜੀ ਪਾਰਟੀ ਵੱਲੋਂ ਉਹਦਾ ਵਿਰੋਧ ਕੀਤਾ ਗਿਆ ਵਿਰੋਧ ਕੀਤਾ ਗਿਆ ਤੇ ਚੰਦਨ ਜੀ ਨੂੰ ਫੋਨ ਕਰਕੇ ਧਮਕਾਇਆ ਗਿਆ ਕਿ ਇੱਥੋਂ ਆਪਣਾ ਜੋ ਵੀ ਤੁਸੀਂ ਟੈਂਟ ਵਗੈਰਾ ਲਗਾਇਆ, ਚੱਕਿਆ ਜਾਵੇ।
ਓਕੇ। ਵਾਲਮੀਕੀ ਸ਼ਕਤੀ, ਦਰਬਾਰ ਵਾਲਮੀਕੀ ਸ਼ਕਤੀ। ਹੈਲੋ ਹੈਲੋ। ਸੋ ਅੱਜ ਦਾ ਜਿਹੜਾ ਇਹ ਧਰਨਾ ਦਾ ਸਮੂਹ ਵਾਲਮੀਕੀ ਸਮਾਜ ਵੱਲੋਂ ਆ, ਕਾਰਨ ਕੀ ਆ ਕਿ ਇੱਕ ਐਸਐਚਓ ਦੀ ਨਲਾਇਕੀ ਕਰਕੇ ਇੰਨਾ ਕੁਝ ਆਮ ਜਨਤਾ ਨੂੰ ਵੀ ਤੇ ਸਮਾਜ ਨੂੰ ਵੀ ਪਰੇਸ਼ਾਨ ਹੋਣਾ ਪੈ ਰਿਹਾ।
ਉਸ ਮਾਮਲੇ 'ਚ ਇੱਕ ਕੰਪਲੇਂਟ ਪੰਜ ਨੰਬਰ ਥਾਣੇ ਐਸਐਚਓ ਸਾਹਿਬ ਨੂੰ ਦਿੱਤੀ ਗਈ ਸੀ, ਜਿਹਦੇ ਵਿੱਚ ਕਾਰਵਾਈ ਦੀ ਮੰਗ ਕੀਤੀ ਗਈ ਸੀ। ਉਹ ਮੰਗ ਦੇ ਕਾਰਵਾਈ ਦੀ ਕੀਤੀ ਗਈ ਸੀ, ਉਹ ਨਹੀਂ ਕੀਤੀ, ਜਿਹੜੀ ਐਸਐਚਓ ਸਾਹਿਬ ਵੱਲੋਂ ਪੂਰੀ ਨਹੀਂ ਕੀਤੀ ਗਈ। ਉਸ ਉਪਲਕਸ਼ ਵਿੱਚ ਅੱਜ ਧਰਨਾ ਦਿੱਤਾ ਗਿਆ ਆ ਕਿ ਸਾਡੀ ਜੋ ਵੀ ਬਣਦੀ ਕਾਰਵਾਈ ਆ, ਜੋ ਉਹਨਾਂ ਨੇ ਮੰਦਿਰ ਦੇ ਨਾਲ ਜੋ ਪਲਾਂਟ ਆ, ਉਹਦੇ ਉੱਤੇ ਮਹਾਰਾਜ ਦਾ ਸਰੂਪ ਲੱਗਾ ਸੀ, ਉਹਦੀ ਬੇਅਦਬੀ ਕੀਤੀ ਗਈ ਆ।
ਗੱਲ ਇਹ ਆ ਕਿ ਕਿਸੇ ਨੂੰ ਸ਼ੌਂਕ ਨਹੀਂ ਆ ਧਰਨੇ ਲਾਉਣ ਦਾ, ਧੁੱਪੇ ਬਹਿਣ ਦਾ। ਅਸੀਂ ਤਾਂ ਕਿਰਤ ਕਰਨ ਵਾਲੇ ਲੋਕ ਆ, ਮਿਹਨਤ ਕਰਾਂਗੇ, ਸਾਡੇ ਘਰਾਂ ਦੇ ਚੁੱਲ੍ਹੇ ਬਲਣੇ ਆ। ਸੋ ਵਿਹਲੇ ਇੱਥੇ ਕੋਈ ਨਹੀਂ ਆ।
ਉਹਨਾਂ ਵੱਲੋਂ ਇੱਟਾਂ ਚਲਾਈਆਂ ਗਈਆਂ ਵਾ ਤੇ ਕੰਪਲੇਂਟ ਤੇ ਕਾਰਵਾਈ ਨਾ ਕਰਨ ਦੇ ਬਾਵਜੂਦ, ਐਸਐਚਓ ਦੀ ਨਲਾਇਕੀ ਦੇ ਬਾਵਜੂਦ ਜੋ ਅੱਜ ਧਰਨਾ ਸਾਨੂੰ ਸੜਕਾਂ ਤੇ ਬੈਠ ਕੇ ਧਰਨਾ ਪ੍ਰਦਰਸ਼ਨ ਦੇ ਕੇ ਆਪਣੀ ਕਾਰਵਾਈ ਕਰਵਾਉਣ ਦੀ ਮੰਗ ਕਰਨੀ ਪੈ ਰਹੀ ਆ।
ਜੇ ਕਿਸੇ ਨੂੰ ਭੁਲੇਖਾ ਹੋਵੇ ਕਿ ਵਿਹਲੇ ਆ ਜਾਂਦੇ ਆ, ਅਸੀਂ ਤਾਂ ਆਪ ਬੜੇ ਬਿਜ਼ੀ ਆ। ਸਾਡੇ ਮਿਹਨਤ ਪ੍ਰਸਤ ਲੋਕ ਆ, ਅਸੀਂ ਮਿਹਨਤ ਕਰਕੇ ਖਾਣੀ ਆ। ਸੋ ਜਿਹੜੀ ਇਹ ਅੱਜ ਧੱਕਾ ਜਿਹੜਾ ਹੋਇਆ ਵਾ ਗੁਲਾਬਿਆਂ ਮਹੱਲੇ ਸਾਡੇ ਚੰਦਰ।
सर, क्या सारा मामला है, थोड़ा सा बता दें।
ਮਾਮਲਾ ਮੇਰੇ ਤੋਂ ਜ਼ਿਆਦਾ ਮੈਨੂੰ ਲੱਗਦਾ ਤੁਸੀਂ ਸਾਰੇ ਜਾਣਦੇ ਹੋ ਸੱਭਰਵਾਲ ਸਾਹਿਬ, ਵੀ ਬਾਰਾਂ ਤਰੀਕ ਦਾ ਇਹ ਜਿਹੜਾ ਹਾਦਸਾ ਹੋਇਆ, ਜੋ ਸਾਡੇ ਪ੍ਰਧਾਨ ਚੰਦਨ ਖੋਸਲਾ ਜੀ ਦੇ ਦੱਸੇ ਅਨੁਸਾਰ ਕਿ ਉਹਨਾਂ ਨੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਉਪ- ਅਹ ਪਾਵਨ ਪ੍ਰਗਟ ਦਿਵਸ ਦੇ ਉਪਲਕਸ਼ ਜਿਹੜਾ ਲੰਗਰ ਉੱਥੇ ਲਗਾਉਣ ਦੇ ਲਈ ਇੱਕ ਟੈਂਟ ਲਗਾਇਆ ਹੋਇਆ ਸੀ, ਜਿਹਨੂੰ ਉੱਥੇ ਪੱਟਿਆ ਗਿਆ ਔਰ ਪ੍ਰਮਾਤਮਾ ਦੇ ਸਰੂਪ ਦੀ ਵੀ ਬੇਅਦਬੀ ਕੀਤੀ ਗਈ, ਜੋ ਇਹਨਾਂ ਦੇ ਕਹੇ ਅਨੁਸਾਰ ਹੈ। ਤੇ ਮੈਂ ਵੀ ਐਸਐਚਓ ਸਾਹਿਬ ਨਾਲ ਗੱਲ ਕਰਦਾ ਹਾਂ, ਹੋਰ ਉੱਚ ਅਧਿਕਾਰੀਆਂ ਦੇ ਨਾਲ ਗੱਲ ਕਰਦੇ ਹਾਂ। ਜੇ ਐਸੀ ਕੋਈ ਗੱਲ ਹੋਈ ਹੈ ਤਾਂ ਮੈਂ ਸਮਝਦਾ ਉਹ ਬਹੁਤ ਨਾ ਬਰਦਾਸ਼ਤ ਕਰਨ ਦੇ ਕਾਬਿਲ ਹੈਗੀ ਇਹ ਚੀਜ਼, ਤੇ ਇਹਦੇ ਖਿਲਾਫ ਜਿਹੜਾ ਵੀ ਕੋਈ ਬੰਦਾ ਹੋਊਗਾ, ਜਿਨ੍ਹਾਂ ਨੇ ਇਹ ਚੀਜ਼ਾਂ ਕੀਤੀਆਂ ਹੋਣਗੀਆਂ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਆ, ਉਹ ਹੋਣੀ ਚਾਹੀਦੀ।
ਮੈਟਰ ਕੀ ਹੈਗਾ, ਕਲੀਅਰ ਕਰ ਦਿਓ, ਜਿਹੜਾ ਪ੍ਰੋਟੈਸਟ ਹੋ ਰਿਹਾ।
ਇਹ ਜੀ ਵਾਲਮੀਕ ਭਾਈਚਾਰੇ ਵੱਲੋਂ ਵੱਖ-ਵੱਖ ਜਥੇਬੰਦੀਆਂ ਹੈਗੀਆਂ, ਇਹਨਾਂ ਵੱਲੋਂ ਜਿਹੜਾ ਧਰਨਾ ਇੱਥੇ ਕੀ ਦਿੱਤਾ ਜਾ ਰਿਹਾ ਸੀਗਾ ਇਹਨਾਂ ਦੀ ਕੰਪਲੇਂਟ ਦੇ ਸਬੰਧ ਦੇ ਵਿੱਚ, ਜਿਹੜੀ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਕੰਪਲੇਂਟ ਦੀ ਗੱਲ ਕਰ ਰਹੇ, ਉਸ ਸੰਬੰਧੀ ਇਹਨਾਂ ਦੀਆਂ ਸਟੇਟਮੈਂਟਸ ਜਿਹੜੀਆਂ ਉਹ ਲੈਣੀਆਂ ਅਜੇ ਬਾਕੀ ਹੈ। ਸੋ ਸਟੇਟਮੈਂਟਸ ਦੇਣਗੇ ਤੇ ਉਹਦੇ ਅਕੋਰਡਿੰਗਲੀ ਜਿਹੜੀ ਆ ਉਹਦੇ ਤੇ ਕਾਰਵਾਈ ਕੀਤੀ ਜਾਊਗੀ।
ਬੇਅਦਬੀ ਦੀ ਗੱਲ ਕਰੀਏ, ਬੇਅਦਬੀ ਕਿਸ ਚੀਜ਼ ਦੀ ਹੋਈ ਹੈ? ਉਹ ਕਹਿੰਦੇ ਬੇਅਦਬੀ ਹੋਈ ਹੈ।
ਉਹੀ ਮੈਂ ਕਹਿ ਰਿਹਾ ਜੋ ਕੰਪਲੇਂਟ ਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਸਾਰੀਆਂ ਗੱਲਾਂ, ਬਟ ਉਹਨੂੰ ਉਹਦੇ ਲਈ ਜਿਹੜੇ ਸਾਨੂੰ ਐਵੀਡੈਂਸ਼ਰੀ ਡਾਕੂਮੈਂਟ ਹੈਗੇ ਨੇ ਤੇ ਹੋਰ ਸਟੇਟਮੈਂਟਸ ਹੈਗੀਆਂ, ਉਹਦੀ ਰਿਕੁਆਇਰਮੈਂਟ ਸੀਗੀ, ਇਸ ਲਈ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਦਿੱਤੇ ਜਾਣ ਤੇ ਫਿਰ ਅਕੋਰਡਿੰਗਲੀ ਇਹਨਾਂ ਤੇ ਕਾਰਵਾਈ ਹੋਊ।
ਸਰ, ਬਾਰਾਂ ਤਰੀਕ ਦੀ ਕਹਿੰਦੇ ਕੰਪਲੇਂਟ ਕੀਤੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਸਟੇਟਮੈਂਟਸ ਜਿਹੜੀਆਂ ਪੈਂਡਿੰਗ ਆ ਜੀ ਉਹਦੇ ਵਿੱਚ, ਉਸੇ ਕਰਕੇ ਜਿਹੜਾ ਅਜੇ ਤੱਕ ਪੈਂਡਿੰਗ ਸੀ।
ਸਿਰਫ ਕੰਪਲੇਂਟ ਦਿੱਤੀ ਗਈ ਹੈ ਤੇ ਕਿ ਸਰ ਰਿਕਾਰਡਿੰਗ ਸੁਣਾ ਰਹੇ ਨੇ ਐਸਐਚਓ ਸਾਹਿਬ ਦੀ, ਉਹ ਕਹਿੰਦੇ ਕੋਈ ਇਕੱਲਾ ਆਓ, ਉਹ ਕੀ ਚੀਜ਼ ਹੈ?
ਹਾਂਜੀ ਹਾਂਜੀ।
ਕਹਿੰਦੇ ਇਕੱਲੇ ਬੁਲਾ ਰਹੇ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਫਿਰ ਵੀ ਜੇ ਕੋਈ ਹੈਗੀ ਉਹਨੂੰ ਵੈਰੀਫਾਈ ਕਰ ਲਾਂਗੇ, ਬਟ ਉਹਦੇ ਵਿੱਚ ਸਟੇਟਮੈਂਟਸ ਲਿਖਾਉਣ ਲਈ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੈਸ਼ਰਾਈਜੇਸ਼ਨ ਨਹੀਂ ਹੁੰਦੀ। ਉਹਦੇ 'ਚ ਸਾਈਨ ਕਰਨ ਤੋਂ ਪਹਿਲਾਂ ਆਪਾਂ ਬਕਾਇਦਾ ਸਟੇਟਮੈਂਟਸ ਨੂੰ ਪੜ੍ਹ ਸਕਦੇ ਹਾਂ, ਪੜ੍ਹ ਕੇ ਸਾਈਨ ਕਰਨਾ ਹੁੰਦਾ।
ਸੋ ਜੇ ਬੰਦੇ ਨੂੰ ਲੱਗਦਾ ਕਿ ਮੇਰੀ ਸਟੇਟਮੈਂਟ ਗਲਤ ਆ, ਮੈਂ ਨਹੀਂ ਇਹ ਰਿਕਾਰਡ ਕਰਾਉਣੀ, ਤਾਂ ਉਹ ਨਹੀਂ ਸਾਈਨ ਕਰੇਗਾ।
ਸੋ ਹੁਣ ਕੀ ਇਹਨਾਂ ਦਾ ਫੈਸਲਾ ਲਿੱਤਾ ਗਿਆ ਹੁਣ?
ਇਹ ਹੁਣ ਫਿਲਹਾਲ ਆਪਣੀ ਸਲਾਹ ਕਰ ਰਹੇ ਨੇ, ਉਸ ਤੋਂ ਬਾਅਦ ਫਿਰ ਅ, ਧਰਨਾ ਚੱਕ ਦਿੱਤਾ ਜਾਏਗਾ।
Thank you.